ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਹੋਈ ਬੈਠਕ ਤੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ।
ਕਿਸਾਨਾਂ ਦੇ ਨਾਲ ਬੜੀ ਸੁਖਦ ਐਵਂ ਸੌਹਾਰਦਪੂਰਨ ਬੈਠਕ ਹੋਈ ਹੈ। ਮੈਂ ਉਹਦਾ ਸਵਾਗਤ ਕਰਨਾ ਔਰ ਅੱਛੀ ਸ਼ੁਰੂਆਤ ਹੈ ਔਰ ਲਗਾਤਾਰ ਕਈ ਮੀਟਿੰਗਾਂ ਇਸ ਤੋਂ ਪਹਿਲੇ ਵੀ ਹੋਈ ਹੈ ਔਰ ਮੇਰੀ ਪ੍ਰਭੂ ਅੱਗੇ ਪ੍ਰਾਰਥਨਾ ਹੈ ਕਿ ਇਹ ਸਾਰਾ ਮਸਲਾ ਬੈਠ ਕੇ ਹੱਲ ਹੋਣਾ ਚਾਹੀਦਾ। ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਲਗਾਤਾਰ ਪਿਛਲੇ 11 ਸਾਲ, 2014 ਤੋਂ ਲੈ ਕੇ ਅੱਜ ਤੱਕ, ਆਪਣਾ ਇੱਕ ਇੱਕ ਪਲ ਅੰਨਦਾਤਾ ਔਰ ਗਰੀਬ ਵਾਸਤੇ ਲਗਾਇਆ ਹੈ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਅਕਸ਼ਰਸ਼ਾ ਲਾਗੂ ਕੀਤਾ। ਜਿਹੜਾ ਕ੍ਰਿਸ਼ੀ ਮੰਤਰਾਲੇ ਦਾ ਬਜਟ ਕੇਵਲ 20,000 ਕਰੋੜ ਹੁੰਦਾ ਸੀ, ਅੱਜ ਉਹਨੂੰ 1.5 ਲੱਖ ਕਰੋੜ ਰੁਪਏ ਕਰ ਦਿੱਤਾ। ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਦੇ ਰਾਹੀਂ ਜਿਹਦੇ 2000 ਰੁਪਏ ਕਿਸਾਨ ਨੂੰ ਆਉਂਦਾ, ਅੱਜ 10 ਕਰੋੜ ਤੋਂ ਜ਼ਿਆਦਾ ਕਿਸਾਨਾਂ ਨੂੰ ਪੈਸਾ ਪਹੁੰਚ ਰਿਹਾ। ਅੱਜ ਕ੍ਰਿਸ਼ੀ ਬੀਮਾ ਯੋਜਨਾ ਲਾਗੂ ਹੋਈ ਹੈ। ਐਗਰੀਕਲਚਰ ਇਨਫਰਾਸਟ੍ਰਕਚਰ ਵਾਸਤੇ 1 ਲੱਖ ਕਰੋੜ ਰੁਪਇਆ ਰੱਖਿਆ ਗਿਆ। ਫਸਲਾਂ ਦੇ ਦਾਮਾਂ ਨੂੰ ਆਟੋਮੈਟਿਕ ਮੋਡ ਤੇ ਕੀਤਾ ਗਿਆ। ਅੰਨਦਾਤਾ ਦਾ ਸਨਮਾਨ ਔਰ ਉਹਦੇ ਵਿਚਾਰਾਂ ਨੂੰ ਸਮਝਣਾ ਔਰ ਉਹਦੇ ਸੇ ਟੇਬਲ ਟਾਕ, ਮੈਂ ਸਮਝਣਾ ਇੱਕ ਬੜਾ ਅੱਛਾ ਕਦਮ ਹੈ। ਸਾਨੂੰ ਸਾਰਿਆਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਦੇਸ਼ ਦੇ ਅੰਨਦਾਤਾ ਔਰ ਦੇਸ਼ ਦੀ ਸਰਕਾਰ ਦੀ ਇਸ ਮੀਟਿੰਗ ਨੂੰ ਮੇਰੀਆਂ ਸ਼ੁਭਕਾਮਨਾਵਾਂ ਨੇ।
ਜਿਹੜਾ ਗੱਲ ਕਰੀਏ, ਦੋ ਪਲੇਨ ਹੋਰ ਆ ਰਹੇ ਨੇ, ਡਿਪੋਰਟ ਕਰਕੇ ਅੰਮ੍ਰਿਤਸਰ ਪਹੁੰਚ ਰਹੇ ਨੇ। ਸੀਐਮ ਭਗਵੰਤ ਕਹਿ ਰਹੇ ਨੇ ਕਿ ਇਹ ਸੈਂਟਰ ਦਾ ਇਹ ਹੈ ਕਿ ਪੰਜਾਬ ਨੂੰ ਬਦਨਾਮ ਕੀਤਾ ਜਾਏ।
ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਛੋਟੇ ਛੋਟੇ ਬੱਚੇ, ਭੋਲੇ ਭਾਲੇ ਬੱਚੇ ਕਿਸ ਅਵੈਧ ਤਰੀਕੇ ਨਾਲ ਬਾਹਰ ਚਲੇ ਗਏ, ਕਿਉਂ ਚਲੇ ਗਏ, ਕਿਸ ਤਰ੍ਹਾਂ ਚਲੇ ਗਏ, ਕਿਹਨਾਂ ਨੇ ਭੇਜਿਆ, ਕਿਨ ਦਲਾਲਾਂ ਦੇ ਹੱਥ ਚੜ੍ਹ ਕੇ ਚਲੇ ਗਏ, ਕਿਹਨਾਂ ਦਲਾਲਾਂ ਨੇ, ਫਰਜ਼ੀ ਟਰੈਵਲ ਏਜੰਟਾਂ ਨੇ ਉਹਨਾਂ ਦਾ ਜੀਵਨ ਖਰਾਬ ਕਰਤਾ। ਇਹ ਤਾਂ ਤੁਸੀਂ ਕੋਈ ਜਾਂਚ ਨਹੀਂ ਕੀਤੀ, ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਰਾਜਨੀਤਿਕ ਰੋਟੀਆਂ ਸੇਕਣੀਆਂ ਸ਼ੁਰੂ ਕਰਤੀਆਂ। ਔਰ ਆਪਦਾ ਪਾਰਟੀ ਹੋਵੇ ਜਾਂ ਉਸ ਤੋਂ ਪਹਿਲੇ ਕਾਪਦਾ ਪਾਰਟੀ ਹੋਵੇ, ਦੋਨੋਂ ਹੀ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਨਹੀਂ ਦੇ ਪਾਈਆਂ। ਪਿਛਲੇ 8 ਸਾਲ ਪੰਜਾਬ ਦੇ ਅੰਦਰ ਉਦਯੋਗ, ਕਿਸਾਨੀ ਔਰ ਵਪਾਰ ਔਰ ਸਰਵਿਸ ਸੈਕਟਰ, ਚਾਰਾਂ ਸੈਕਟਰਾਂ ਦੇ ਅੰਦਰ ਬੈਕ ਗੇਅਰ ਲੱਗਾ ਹੋਇਆ। ਪਿਛਲੇ 3 ਸਾਲ ਤੋਂ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਹੈ, ਫਰਜ਼ੀ ਟਰੈਵਲ ਏਜੰਟਾਂ ਦੇ ਮੱਕੜ ਜਾਲ, ਉਹਨਾਂ ਦੇ ਸ਼ੜਯੰਤਰ ਨੂੰ ਤੁਸੀਂ ਰੋਕ ਪਾਉਣ 'ਚ ਅਸਫਲ ਹੋਏ ਹੋ। ਤੁਹਾਡੀ ਸਰਕਾਰ ਕੋਲ ਯੁਵਕਾਂ ਸੇ ਕੋਈ ਠੋਸ ਨੀਤੀ ਨਹੀਂ ਹੈ, ਕੋਈ ਯੋਜਨਾ ਨਹੀਂ ਹੈ। ਹਰ ਫਰੰਟ ਤੇ ਸਰਕਾਰ ਫੇਲ ਹੈ। ਸਾਨੂੰ ਉਹਨਾਂ ਕਾਰਨਾਂ ਨੂੰ ਲੱਭਣਾ ਪਏਗਾ ਜਿਨ੍ਹਾਂ ਕਾਰਨਾਂ ਕਾਰਨ ਸਾਡੇ ਬੱਚੇ ਅਵੈਧ ਤਰੀਕੇ ਨਾਲ ਬਾਹਰ ਜਾ ਰਹੇ, ਔਰ ਉਹ ਕਾਰਨ ਸਰਕਾਰ ਰੋਕਣਾ ਚਾਹੇ ਤਾਂ ਰੋਕ ਸਕਦੇ, ਰੋਕਣੇ ਚਾਹੀਦੇ।